ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਹਾਏ ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਸਰਕਾਰਾਂ ਦਾ ਰਹੇ ਹੀ ਕੱਖ ਨਾ। ਰਹੇ ਕੱਖ ਨਾ, ਰਹੇ ਕੱਖ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕ ਵੱਧਦੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਜੀਣਾ ਹੈ ਤਾਂ ਮਰਨਾ ਸਿੱਖੋ। ਕਦਮ ਕਦਮ ਤੇ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ। ਕਦਮ ਕਦਮ ਤੇ ਲੜਨਾ ਸਿੱਖੋ। ਸਰਕਾਰਾਂ ਤੋਂ ਨਾ ਝਾਕ ਕਰੋ। ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਭਗਵੰਤ ਮਾਨ ਸਰਕਾਰ ਦਾ ਰਹੇ ਹੀ ਕੱਖ ਨਾ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Raja kotli ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ KMM ਦੇ ਸੱਦੇ ਤੇ ਟੋਲ ਪਲਾਜ਼ਾ ਵਿਖੇ ਕਿਸਾਨਾਂ ਮਜ਼ਦੂਰਾਂ ਦੇ ਵਿਸ਼ਾਲ ਇਕੱਠ ਨੇ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਕੇਂਦਰ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਜ਼ਿਲ੍ਹਾ ਆਗੂ ਕੰਧਾਰ ਸਿੰਘ ਭੋਏਵਾਲ, ਬਲਦੇਵ ਸਿੰਘ ਬੱਗਾ ਜ਼ੋਨ ਪ੍ਰਧਾਨ, ਲਖਬੀਰ ਸਿੰਘ ਕੱਥੂਨੰਗਲ, ਗੁਰਭੇਜ ਸਿੰਘ ਝੰਡੇ, ਮੁਖਤਿਆਰ ਸਿੰਘ ਭੰਗਵਾ ਜ਼ੋਨ ਸਕੱਤਰ, ਗੁਰਬਾਜ ਸਿੰਘ ਭੁੱਲਰ, ਟੇਕ ਸਿੰਘ ਝੰਡੇ ਨੇ ਸਾਂਝਾ ਪ੍ਰੈਸ ਬਿਆਨ ਜਾਰੀ ਕਰਦੇ ਦੱਸਿਆ ਕਿ ਪੰਜਾਬ ਵਿੱਚ ਆਏ ਹੜ੍ਹ ਕੁਦਰਤੀ ਨਹੀਂ ਸੀ, ਮੈਨ ਮੇਡ ਸਨ। ਇਸ ਦੀ ਨਿਰਪੱਖ ਜਾਂਚ ਕਰਾਉਣ ਲਈ ਜੁਡੀਸ਼ੀਅਲੀ ਕਮਿਸ਼ਨ ਬਣਾਇਆ ਜਾਵੇ। ਹੜ੍ਹਾਂ ਨਾਲ ਝੋਨੇ ਦੇ ਹੋਏ ਨੁਕਸਾਨ ਦਾ 70,000 ਰੁਪਏ ਪ੍ਰਤੀ ਏਕੜ, ਗੰਨੇ ਦਾ 1 ਲੱਖ ਰੁਪਏ ਜਿਹੜਾ ਆ ਉਹ ਦਿੱਤਾ ਜਾਵੇ। ਇਸ ਦਾ 10% ਮਜ਼ਦੂਰਾਂ ਨੂੰ ਤੁਰੰਤ ਜਾਰੀ ਕੀਤਾ ਜਾਵੇ। ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਹੜ੍ਹਾਂ ਨਾਲ ਵਹਿ ਗਈ ਹੈ, ਉਹਨਾਂ ਨੂੰ ਵੱਖਰੇ ਤੌਰ ਤੇ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਵੇ। ਕਣਕ ਦੀ ਬਿਜਾਈ ਲਈ ਡੀਜ਼ਲ, ਖਾਦ ਅਤੇ ਬੀਜ ਸਰਕਾਰ ਵੱਲੋਂ ਮੁਹੱਈਆ ਕਰਵਾਏ ਜਾਣ। ਭਵਿੱਖ ਵਿੱਚ ਹੜ੍ਹਾਂ ਤੋਂ ਬਚਾਅ ਵਾਸਤੇ ਦਰਿਆਵਾਂ ਨੂੰ ਨਹਿਰਾਂ ਦੀ ਸ਼ਕਲ ਦੇ ਕੇ ਸਾਈਡਾਂ ਪੱਕੀਆਂ ਕੀਤੀਆਂ ਜਾਣ, ਤਾਂ ਜੋ ਕਿ ਦਰਿਆ ਵਿੱਚ ਪਾਣੀ ਛੱਡਿਆ ਵੀ ਜਾਵੇ ਤਾਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਪਾਣੀ ਅੱਗੇ ਨਿਕਲ ਜਾਵੇ, ਜਿਸ ਦਾ ਖੇਤ ਉਸ ਦੀ ਰੇਤ ਦੀ ਨੀਤੀ ਸਰਕਾਰ ਨੇ ਬਣਾਈ ਹੈ, ਪਰ ਉਸ ਲਈ ਕੋਈ ਡੇਟ ਫਿਕਸ ਨਾ ਕੀਤੀ ਜਾਵੇ। ਕਿਸਾਨਾਂ ਨੂੰ ਰੇਤ ਕੱਢਣ ਵਾਸਤੇ ਖੁੱਲ੍ਹਾ ਸਮਾਂ ਦਿੱਤਾ ਜਾਵੇ। ਪਰਾਲੀ ਦੇ ਮੁੱਦੇ ਦਾ ਸਰਕਾਰ ਵੱਲੋਂ ਕੋਈ ਠੋਸ ਹੱਲ ਕੀਤਾ ਜਾਵੇ, ਜਿਵੇਂ ਕਿ 200 ਰੁਪਏ ਪ੍ਰਤੀ ਕੁਆਂਟਲ ਬੋਨਸ ਜਾਂ 6000 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਵੇ। ਇਸ ਉੱਪਰ ਸੁਪਰੀਮ ਕੋਰਟ ਅਤੇ NGT ਵੱਲੋਂ ਵੀ ਸਰਕਾਰ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਕਿਸਾਨਾਂ ਦੇ ਜਬਰੀ ਪਰਚੇ, ਰੈੱਡ ਐਂਟਰੀਆਂ ਅਤੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਝੋਨੇ ਦੇ ਸੀਜ਼ਨ ਦੌਰਾਨ ਮੰਡੀਆਂ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟ ਖਸੁੱਟ ਬੰਦ ਕੀਤੀ ਜਾਵੇ ਤੇ ਸਰਕਾਰ ਵੱਲੋਂ ਤੈਅ ਕੀਤੀ ਗਈ MSP ਤੇ ਹੀ ਝੋਨਾ ਖਰੀਦਿਆ ਜਾਵੇ। MSP ਤੋਂ ਘੱਟ ਰੇਟ ਤੇ ਝੋਨਾ ਖਰੀਦਣ ਵਾਲੇ ਵਪਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੁਖਦੇਵ ਸਿੰਘ ਕਾਜੀਕੋਟ, ਕਿਰਪਾਲ ਸਿੰਘ ਕਲੇਰ, ਅਵਤਾਰ ਸਿੰਘ ਜਹਾਂਗੀਰ, ਗੁਰਦੇਵ ਸਿੰਘ ਮੁਗੋਸੋਹੀ, ਹਰਪ੍ਰੀਤ ਸਿੰਘ ਭੁੱਲਰ, ਸਰਬਜੀਤ ਸਿੰਘ ਸ਼ਹਿਜ਼ਾਦਾ, ਨਰਿੰਦਰ ਸਿੰਘ ਢੱਡੇ, ਤਸਵੀਰ ਸਿੰਘ ਰੂਪੋਵਾਲੀ, ਤਜਿੰਦਰ ਸਿੰਘ ਬੋਬੀ, ਪ੍ਰਤਾਪ ਸਿੰਘ ਕੱਥੂਨੰਗਲ, ਕਾਬਲ ਸਿੰਘ ਵਰਿਆਮ ਨੰਗਲ, ਸੋਨੀ ਜਹਾਂਗੀਰ, ਬਲਜੀਤ ਸਿੰਘ ਤਲਵੰਡੀ, ਮੇਵਾ ਸਿੰਘ ਰਾਮ ਦੀਵਾਲੀ, ਅਮਰੀਕ ਸਿੰਘ ਕੋਟਲਾ, ਸਤਨਾਮ ਸਿੰਘ ਮਾਨ, ਕੁਲਵਿੰਦਰ ਸਿੰਘ ਢੱਡੇ ਆਦਿ ਹਾਜ਼ਰ ਹੋਏ। ਕਿਸਾਨਾਂ ਨੇ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਨਾਅਰੇ ਲਾਉਂਦੇ ਹੋਇਆਂ ਆਪਣੀਆਂ ਇਹਨਾਂ ਮੰਗਾਂ ਨੂੰ ਸਰਕਾਰ ਦੇ ਮੁੱਖ ਰੱਖਦੇ ਹੋਏ ਦੋਨਾਂ ਸਰਕਾਰਾਂ ਦਾ, ਸੈਂਟਰ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਇਹ ਜਿਹੜਾ ਆ ਉਹ ਰੋਸ ਪ੍ਰਦਰਸ਼ਨ ਕੀਤਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲਗਾਤਾਰ DPC Punjabi ਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Raja kotli ਨੇ। ਅੱਗੇ ਹੋਰ ਵੀ ਤਸਵੀਰਾਂ ਦੇਖਣ ਦੇ ਲਈ ਜਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਹਰ ਖਬਰ ਮੌਕੇ ਤੇ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। DPC Punjabi ਉਹਨਾਂ ਸਾਰੇ ਸਬਸਕ੍ਰਾਈਬਰ ਦਾ ਧੰਨਵਾਦੀ ਹੈ ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ ਤੇ ਅੱਗੇ ਦੀ ਅੱਗੇ ਸਾਡੇ ਚੈਨਲ ਨੂੰ ਪ੍ਰਮੋਟ ਕੀਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅੱਗੇ ਦੀ ਅੱਗੇ ਵੀਡੀਓ ਜਿਹੜੀ ਹੈ ਉਹ ਪਹੁੰਚ ਸਕੇ ਤੇ ਕਿਸਾਨਾਂ ਦੇ ਇਹ ਹੱਲ ਹੋ ਸਕਣ।
ਕੀ ਨਾਂ ਤੇ ਕੀ ਅਹੁਦਾ ਜੀ?
ਮੇਰਾ ਨਾਂ ਜੀ ਕੰਧਾਰਾ ਸਿੰਘ ਆ, ਮੈਂ ਜ਼ਿਲ੍ਹੇ ਦਾ ਖਜ਼ਾਨਚੀ ਆ।
ਤੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਜੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਕਾਲ ਆਈ ਸੀ, ਭਗਵੰਤ ਮਾਨ ਤੇ ਮੋਦੀ ਸਰਕਾਰ ਦਾ ਜੋ ਕੱਥੂਨੰਗਲ ਟੋਲ ਪਲਾਜ਼ੇ ਤੇ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ, ਜਿਵੇਂ ਕਿ ਹੜ੍ਹਾਂ ਦਾ ਮੁਆਵਜ਼ਾ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਜਾਰੀ ਨਹੀਂ ਕੀਤਾ, ਤੇ ਉਹ 70,000 ਪਰ ਏਕੜ ਮੁਆਵਜ਼ਾ ਜਾਰੀ ਕਰੇ ਤੇ ਉਸ ਤੋਂ ਅੱਗੇ ਜੋ ਪਸ਼ੂ ਮਰ ਗਏ ਆ ਜਾਂ ਪੋਲਟਰੀ ਦਾ, ਉਹਦਾ ਵੀ ਮੁਆਵਜ਼ਾ ਦੇਵੇ। ਜੋ ਕਿਸਾਨਾਂ ਮਜ਼ਦੂਰਾਂ ਦੇ ਘਰ ਢਹਿ ਢੇਰੀ ਹੋ ਗਏ ਆ ਤੇ ਉਹਨਾਂ ਨੂੰ ਦੁਬਾਰਾ ਬਣਾਇਆ ਜਾਵੇ। ਉਸ ਤੋਂ ਅੱਗੇ ਜੋ ਪਰਾਲੀ ਦੇ ਉੱਤੇ ਇਹਨਾਂ ਨੇ ਪਰਚੇ ਕੀਤੇ, ਉਹ ਰੱਦ ਕੀਤੇ ਜਾਣ। ਜੋ ਰੈੱਡ ਐਂਟਰੀਆਂ ਕੀਤੀਆਂ, ਉਹ ਵੀ ਰੱਦ ਕੀਤੀਆਂ ਜਾਣ ਤੇ ਜੋ ਪਰਾਲੀ ਦੇ ਅੱਗ ਲੱਗਣ ਦੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ। ਅਸੀਂ ਕਹਿੰਦੇ ਵੀ ਇਹ ਪਰਚੇ ਕਰਕੇ ਮਸਲੇ ਦਾ ਹੱਲ ਨਹੀਂ ਹੋਣਾ, ਪਰਾਲੀ ਦਾ ਕੋਈ ਠੋਸ ਹੱਲ ਲੱਭਿਆ ਜਾਵੇ। ਇਸ ਤੋਂ ਅੱਗੇ ਜੋ ਮੇਨ ਮੈਡ ਹੜ੍ਹ ਆਏ ਆ, ਜੋ ਸਰਕਾਰ ਦੀ ਗਲਤ ਨੀਤੀ ਦੇ ਨਾਲ ਇਹ ਹੜ੍ਹ ਲਿਆਂਦੇ ਗਏ ਆ, ਤੇ ਉਹਨਾਂ ਦੀ ਨਿਰਪੱਖ ਜਾਂਚ ਕੀਤੀ ਜਾਵੇ। ਇਸ ਕਰਕੇ ਅੱਜ ਟੋਲ ਪਲਾਜ਼ਾ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਵਾ।
ਸਰਕਾਰ ਕਹਿੰਦੀ ਹੈ ਵੀ ਪਰਾਲੀ ਨੂੰ ਅੱਗ ਲਾਉਣ ਨਾਲ ਪ੍ਰਦੂਸ਼ਣ ਫੈਲਦਾ, ਤੇ ਜਿਹੜਾ ਦੁਸਹਿਰਾ ਸੀ ਉਹ ਪਹਿਲਾਂ ਇੱਕ ਫੂਕਿਆ ਜਾਂਦਾ ਸੀ, ਹੁਣ ਤਿੰਨ ਤਿੰਨ ਫੂਕਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਜੋ ਸਰਕਾਰ ਆ ਕਿਸਾਨਾਂ ਨੂੰ ਪਰਾਲੀ ਦੇ ਉੱਤੇ ਖਲਨਾਇਕ ਬਣਾ ਰਹੀ ਆ, ਜਿਨ੍ਹਾਂ ਦਾ 6% ਪ੍ਰਦੂਸ਼ਣ ਹੈ ਜਾਂ 6 ਤੋਂ 8 ਲਾ ਲਓ, ਪਰ ਜਿਨ੍ਹਾਂ ਦਾ 51% ਵਾਲੇ ਆ ਜਾਂ ਇਸ ਤੋਂ ਅੱਗੇ ਆ 25 ਵਾਲੇ ਵੀ, ਉਹਨਾਂ ਵੱਲ ਸਰਕਾਰ ਜਾਂਦੀ ਨਹੀਂ ਆ। ਜੇ ਅੰਮ੍ਰਿਤਸਰ ਹੀ ਵੇਖ ਲਓ, ਇੱਕ ਫੈਕਟਰੀ ਲੱਗੀ ਆ ਤੇ ਉਹਦਾ ਇੰਨਾ ਪ੍ਰਦੂਸ਼ਣ, ਉਹ ਕਹਿੰਦੇ ਵੀ ਇੱਥੇ ਲੱਗ ਵੀ ਨਹੀਂ ਸਕਦੀ, ਤੇ ਉਹ ਵੀ ਇੱਥੇ ਲੱਗੀ ਹੋਈ ਆ, ਤੇ ਸਰਕਾਰ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨਾ ਚਾਹੁੰਦੀ ਹੈ।
ਜੇ ਪਰਚੇ ਜਿਹੜੇ ਪਰਾਲੀ ਵਾਲੇ ਕੀਤੇ ਆ, ਜੇ ਨਹੀਂ ਰੱਦ ਹੁੰਦੇ ਤੇ ਅਗਲਾ ਪ੍ਰਸ਼ਨ ਤੁਹਾਡਾ ਕੀ ਹੋਊਗਾ?
ਅਗਰ ਸਰਕਾਰ ਪਰਚੇ ਰੱਦ ਨਹੀਂ ਕਰਦੇ ਤੇ ਕੋਈ ਅੱਗੇ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇ।
ਲਖਵੀਰ ਸਿੰਘ ਜੀ, ਕੀ ਅਹੁਦਾ ਜੇ? ਆਪਣਾ ਜ਼ੋਨ ਪ੍ਰਧਾਨ। ਜ਼ੋਨ ਪ੍ਰਧਾਨ, ਤੇ ਆਪਣਾ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਪੁਤਲਾ ਫੂਕਿਆ?
ਅੱਜ ਜਿਹੜਾ ਪੁਤਲਾ ਫੂਕਿਆ ਆਪਾਂ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਹੜ੍ਹ ਪੀੜਤਾਂ ਵਾਸਤੇ, ਜੋ ਕਿ 70,000 ਪਰ ਏਕੜ ਅਸੀਂ ਮੁਆਵਜ਼ਾ ਮੰਗ ਕੀਤੀ ਆ।
ਆਈਡੀਆ ਤਾਂ
ਜੋ ਡੰਗਰਾਂ ਦੇ ਮਰੇ ਹੋਏ ਆ, ਉਹਨਾਂ ਦੇ ਮੁਆਵਜ਼ਾ ਕੇ ਉਹਦੇ ਮੰਗ ਕੀਤੀ, ਉਹਦੇ ਕਰਕੇ ਅੱਜ ਇਹ ਪੁਤਲਾ ਸਾੜਿਆ ਗਿਆ ਵਾ।
ਹੁਣ ਜੇਕਰ ਪ੍ਰਸ਼ਾਸਨ ਨਹੀਂ ਕੋਈ ਹਰਕਤ ਵਿੱਚ ਆਉਂਦਾ, ਡਿਮਾਂਡਾਂ ਨਹੀਂ ਮੰਨਦਾ, ਅਗਲੀ ਮੂਵਮੈਂਟ ਕੀ ਹੋਏਗੀ?
ਅਗਲੀ ਕੋਈ ਆਪਣਾ ਐਕਸ਼ਨ ਦਾ ਕੋਈ ਵੀ ਐਲਾਨ ਆ ਸਕਦਾ ਵਾ।
ਠੀਕ ਹੈ। ਹਾਂਜੀ ਸਾਹਿਬ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੀ ਮੇਰਾ ਲਹਿਰਕਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂਬਰ ਹਾਂ।
ਜੀ, ਤੇ ਅੱਜ ਪ੍ਰਦਰਸ਼ਨ ਕਰ ਰਹੇ ਹੋ, ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਇਹ ਭਗਵੰਤ ਮਾਨ ਤੇ ਮੋਦੀ ਦਾ ਪੁਤਲਾ ਸਾੜ ਰਹੇ ਆ। ਜੋ ਵੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਕੋਈ ਵੀ, ਜੋ ਵੀ ਸਾਨੂੰ ਡਿੱਕੇ ਲਿਆ ਲਿਆ ਕੇ ਹਰ ਬੰਨੇ ਦਬਾਇਆ ਜਾ ਰਿਹਾ। ਇਹ ਕਰਕੇ ਅਸੀਂ ਪਰਾਲੀ ਦਾ ਮੁੱਦਾ, ਹੋਰ MSP ਦਾ ਮੁੱਦਾ, ਬਹੁਤ ਮੁੱਦੇ, ਇੱਕ ਵੀ ਸਾਡੀ ਪੂਰੀ ਨਹੀਂ ਮੰਗ ਹੋ ਰਹੀ। ਇਹ ਕਰਕੇ ਇਹ ਸਾਨੂੰ ਧਰਨੇ ਲਾਉਣੇ, ਪੁਤਲੇ ਸਾੜਨੇ ਸਾਡੇ ਨਹੀਂ ਪੂਰੇ।
ਜੀ, ਤੇ ਦੇਖਿਆ ਜਾ ਰਿਹਾ ਕਿ ਇੱਕ ਪੈਰ ਤੋਂ ਅਪਾਹਿਜ ਹੋ ਤੇ ਜਿਹੜੇ ਕੁਝ ਲੋਕ ਚੰਗੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੀਰਾਂ ਮਰੀਆਂ ਵਾਲੇ ਬੰਦੇ ਉਹ ਘਰ ਬੈਠੇ ਆ ਤੇ ਸਾਨੂੰ ਆਪਾਂ ਰੋਸ ਹੁੰਦਾ ਇਹਨਾਂ ਵੀਰਾਂ ਭੈਣ ਭਰਾਵਾਂ ਦਾ, ਸਾਨੂੰ ਕਰਨਾ ਚਾਹੀਦਾ, ਸਾਰਿਆਂ ਨੂੰ ਇੱਕ ਕਰਨਾ ਚਾਹੀਦਾ।
ਪ੍ਰਸ਼ਾਸਨ ਤੋਂ
ਮੰਗ ਸਾਡੀਆਂ ਮੰਗਾਂ ਜੋ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਜੀ।
ਜਿਵੇਂ ਝੋਨੇ ਦਾ ਰੇਟ ਨਹੀਂ ਮਿਲ ਰਿਹਾ,
ਝੋਨੇ ਦਾ ਰੇਟ ਸਾਰੀ ਹਰ ਮੁੱਦੇ ਸਾਨੂੰ, ਪਰਾਲੀ ਦਾ ਕੋਈ ਹੱਲ ਨਹੀਂ ਕਰ ਰਹੀ ਸਰਕਾਰ।
ਪਰਾਲੀ ਵਾਲਿਆਂ ਨੂੰ
ਇਹ ਪਰਾਲੀ ਦਾ ਮੁੱਖ ਮੁੱਦਾ ਫਿਰ ਬਣਿਆ ਪਿਆ, ਜੋ ਕਿਸਾਨਾਂ ਨੂੰ ਬਿਲਕੁਲ ਧੱਕੇਸ਼ਾਹੀ ਨਾਲ ਪਰਚੇ ਕੀਤੇ ਜਾ ਰਹੇ ਆ। ਉਹ ਸਾਡੀ ਮੰਗ ਪੂਰੀ ਕੀਤੀ ਜਾਵੇ ਵੀ ਜੋ ਵੀ ਸਾਡਾ ਜਾਂ ਤੇ ਮੁਆਵਜ਼ਾ ਦਿੱਤਾ ਜਾਵੇ ਜਾਂ ਵੀ ਸਾਡੇ ਡੰਗਰਾ
ਸਰਕਾਰ ਪਰਾਲੀ ਚੁੱਕੇ।
ਪਰਾਲੀ ਦਾ ਕੋਈ ਹੱਲ ਕਰਕੇ ਦੱਸੇ ਸਾਨੂੰ।
ਠੀਕ ਹੈ ਜੀ, thank you.